ਭਾਈ, ਦੱਸ ਦਿਓ ਕੀ ਨਾਮ ਆ ਇਹ ਦੂਰਬੀਨ ਕਿੱਥੇ ਲਾਈਆਂ?
ਮੇਰਾ ਨਾਮ ਸਰ ਸੁਖਦੇਵ ਸਿੰਘ ਹੈ ਜੀ।
ਦੂਰਬੀਨਾਂ ਕਿੰਨੇ ਲਾਈਆਂ ਨੇ ਤੇ
ਦੂਰਬੀਨ ਸਰ ਡੀਸੀ ਸਾਹਿਬ ਨੇ ਲਾਈਆਂ ਜੀ। ਬਹੁਤ ਵਧੀਆ ਉਪਰਾਲਾ ਕੀਤਾ ਜੀ। ਸੰਗਤ ਦੂਰੋਂ ਨੇੜੇ ਆਉਂਦੀ ਹੈ ਜੀ, ਦਰਸ਼ਨ ਕਰਦੀ ਹੈ ਜੀ। ਬਹੁਤ ਕਿਰਪਾ ਮਹਾਰਾਜ ਦੀ, ਦੂਰ ਦੂਰ ਬੰਬੇ ਦਿੱਲੀ ਤੱਕ ਆਉਂਦੀ ਹੈ ਜੀ ਕਈ ਵਾਰ। ਤੇ ਬਹੁਤ ਸੰਗਤ ਦਾ ਧੰਨਵਾਦ ਵੀ ਅਸੀਂ ਕਰਨੇ ਆ ਜੀ, ਨਾਲੇ ਸੰਗਤਾਂ ਦਾ ਅਸੀਂ ਦਰਸ਼ਨ ਵੀ ਕਰਨੇ ਆ। ਡੀਸੀ ਸਾਹਿਬ ਦਾ ਅਸੀਂ ਧੰਨਵਾਦ ਵੀ ਕਰਨੇ ਆ ਜੀ। ਬੜੀ ਕਿਰਪਾ ਮਹਾਰਾਜ ਦੀ, ਦੂਰੋਂ ਨੇੜੇ ਆ ਕੇ ਸੰਗਤ ਦਰਸ਼ਨ ਕਰਦੀ ਹੈ ਜੀ।
ਪਹਿਲਾਂ ਦੂਰਬੀਨ ਕਿਹੜੀ ਲੱਗੀ ਤੇ ਹੁਣ ਇਹ ਦੂਰਬੀਨ 'ਚ ਕੀ ਫਾਇਦਾ ਹੈ, ਫਰਕ ਹੈ?
ਇਹ 'ਚ ਸਰ ਬਹੁਤ ਫਾਇਦਾ ਜੀ, ਬੜੀ ਦੂਰ ਤੱਕ ਦਿਖਦਾ ਜੀ ਗੁਰਦੁਆਰਾ ਸਾਹਿਬ ਦਾ ਸਾਰਾ ਹੀ। ਪਹਿਲਾਂ ਸਰ ਛੋਟੀ ਸੀ, ਉਹਦੇ 'ਚ ਥੋੜ੍ਹੀ ਦਿੱਕਤ ਆਉਂਦੀ ਸੀ ਜੀ, ਉਹਦੇ ਨਾਲ ਕੋਈ ਗੱਲ ਨਹੀਂ। ਹੁਣ ਤੇ ਸੰਗਤਾਂ ਬਹੁਤ ਖੁਸ਼ ਆ ਜੀ।
ਤੇ ਸਵੇਰੇ ਕਿੰਨੇ ਵਜੇ ਦੂਰਬੀਨ ਲਾਉਂਦੇ ਤੇ ਸ਼ਾਮੀ ਕਿੰਨੇ ਹਟਦੀ ਹੈ?
ਇਹ ਸਾਰਾ ਅਸੀਂ ਸਾਢੇ ਕੁ ਅੱਠ ਵਜੇ ਆ ਜਾਂਦੇ ਆ ਜੀ, ਤੇ ਪੰਜ ਵਜੇ ਦਾ ਸਾਰਾ ਸਾਡਾ ਟਾਈਮ ਹੈ, ਅਸੀਂ ਛੇ ਵਜੇ ਆਉਂਦੇ ਆ ਜੀ। ਛੇ ਵਜੇ ਇੱਥੇ ਗੁਰਦੁਆਰਾ ਸਾਹਿਬ ਰੱਖ ਦਿੰਦੇ ਜੀ ਅਸੀਂ।
ਇਹਦਾ ਰੱਖ ਰਖਾਅ ਫਿਰ?
ਗੁਰਦੁਆਰਾ ਸਾਹਿਬ ਰੱਖ ਕੇ ਸੇਫਟੀ ਵਿੱਚ ਰਹਿੰਦੀਆਂ ਜੀ, ਸਵੇਰੇ ਆ ਕੇ ਫਿਰ ਲਾ ਦੀਆਂ ਜੀ ਅਸੀਂ।
ਇਹ ਸਰ ਡੀ ਸੀ ਸਾਹਿਬ ਗੁਰਦਾਸਪੁਰ ਵੱਲੋਂ ਲਗਾਈਆਂ ਗਈਆਂ ਸਰ, ਅਤੇ ਤਕਰੀਬਨ ਚਾਰ ਪੰਜ ਸੌ ਬੰਦਾ ਮਤਲਬ ਡੇਲੀ ਸੰਗਤ ਜਿਹੜੀ ਆ ਇਹਦੇ ਦਰਸ਼ਨ ਕਰਨ ਆਉਂਦੀ ਹੈ। ਇਹ ਸਰ ਟੈਲੀਸਕੋਪ ਆ ਸਰ, ਇਹਦੀ ਰੇਂਜ ਕੋਈ ਚਾਰ ਪੰਜ ਕਿਲੋਮੀਟਰ ਤੱਕ ਹੈਗੀ ਸਰ। ਹਾਂਜੀ।
ਤੇ ਫਿਰ ਕਿੰਨੇ ਸਵੇਰੇ ਕਿੰਨੇ ਵਜੇ ਆਉਂਦੇ ਤੇ ਸ਼ਾਮੀ ਕਿੰਨੇ ਵਜੇ ਹਟਦੀ ਦੂਰਬੀਨ ਇਹ?
ਅਸੀਂ ਸਰ ਸਵੇਰੇ ਨੌ ਵਜੇ ਆਈਦਾ ਵੀ ਅਤੇ ਸ਼ਾਮੀ ਵੈਸੇ ਪੰਜ ਵਜੇ ਤੱਕ ਸਾਡਾ ਟਾਈਮ ਹੈਗਾ ਵਾ, ਪਰ ਅਸੀਂ ਸੰਗਤ ਵੱਲੋਂ ਮਤਲਬ ਸੰਗਤ ਦੇ ਦਰਸ਼ਨ ਵਾਸਤੇ ਅੱਧਾ ਘੰਟਾ ਪੌਣਾ ਘੰਟਾ ਵੱਧ ਲਾਈਦਾ ਜੀ, ਛੇ ਕੁ ਵਜੇ ਦੇ ਕਰੀਬ ਲਾ ਦਈਦੀ।
ਰੋਜ਼ਾਨਾ ਕਿੰਨੀ ਸੰਗਤ ਆਉਂਦੀ ਹੈ ਦੇਖਣ ਵਾਸਤੇ?
ਰੋਜ਼ਾਨਾ ਸਰ ਇਹੋ ਹੀ ਕੋਈ ਚਾਰ ਪੰਜ ਸੌ। ਹਾਂਜੀ।
ਦਰਸ਼ਨ ਕਰਨ ਆਏ ਸੀ ਜੀ। ਬਹੁਤ ਵਧੀਆ ਉਪਰਾਲਾ ਹੈ ਜੀ ਸਰਕਾਰ ਦਾ, ਡੀ ਸੀ ਸਾਹਿਬ ਦਾ, ਜਿਹੜਾ ਇਹਨਾਂ ਨੇ ਕੀਤਾ। ਜਿਹੜੇ ਨਹੀਂ ਵੀ ਉੱਧਰ ਜਾ ਸਕਦੇ, ਉਹ ਦੂਰਬੀਨਾਂ ਦੇ ਰਾਹੀਂ ਦਰਸ਼ਨ ਕਰ ਸਕਦੇ। ਬੜਾ ਵਧੀਆ ਹੈ ਜੀ ਇਹ ਉਪਰਾਲਾ। ਇਹੋ ਜਿਹੇ ਹੋਰ ਉਪਰਾਲੇ ਕਰਨੇ ਚਾਹੀਦੇ ਸਰਕਾਰ ਨੂੰ।
ਪਹਿਲਾਂ ਜਿਹੜੀਆਂ ਦੂਰਬੀਨਾਂ ਸੀ ਉਹ ਦੂਸਰੀਆਂ ਸੀਗੀਆਂ, ਮੈਨੂਅਲ ਸੀਗੀਆਂ। ਇਹ
ਹਾਂਜੀ ਹਾਂਜੀ ਇਹ ਵਧੀਆ, ਇਹ 'ਚ ਸਾਫ਼ ਦਿਸਦਾ ਬਿਲਕੁਲ। ਇਹ ਨਾਲੇ ਵਧੀਆ ਹੈ ਜੀ ਉਪਰਾਲਾ, ਬਹੁਤ ਵਧੀਆ ਕੀਤਾ ਇਹਨਾਂ।
ਜਿਹੜੀ ਸ਼ਰਤ ਰੱਖੀ ਗਈ ਆ ਵੀਹ ਡਾਲਰ ਦੀ ਜਾਂ ਪਾਸਪੋਰਟ ਦੀ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ, ਉਹ ਤਾਂ ਸਰਕਾਰਾਂ ਦੇ ਕੰਮ ਹੈ ਜੀ, ਜੋ ਹੁਣ ਕਰਨਗੇ ਦੇਖ ਕੇ ਸਿਕਿਉਰਿਟੀ ਰੀਜ਼ਨ ਤੋਂ ਜੋ ਵੀ ਹੁੰਦਾ।
ਲੱਗਦਾ ਉਹ ਸ਼ਰਤ ਖਤਮ ਕਰਨੀ ਚਾਹੀਦੀ ਹੈ ਜਿਹੜਾ ਆਮ ਲੋਕ ਵੀ।
ਹਾਂ, ਉਹਦੇ ਨਾਲ ਖਤਮ ਕਰਨ ਨਾਲ ਇਹ ਹੋਏਗਾ ਕਿ ਜਿਹੜੇ ਸੰਗਤ ਕੋਲ ਨਹੀਂ ਪਾਸਪੋਰਟ ਹੈਗੇ, ਉਹ ਵੀ ਜਾ ਸਕਣਗੇ ਦਰਸ਼ਨ ਕਰਨ ਵਾਸਤੇ।
ਕਿਹੜੀ ਜਗ੍ਹਾ ਤੋਂ ਆਏ?
ਆਪਣਾ ਜੀ ਵਰਸ਼ਦੀਪ। ਆਪਾਂ ਜਲੰਧਰ ਤੋਂ ਆਏ ਹਾਂ ਜੀ ਦਰਸ਼ਨ ਕਰਨ।
ਕਿਹੜੀ ਜਗ੍ਹਾ ਤੋਂ ਆਏ?
ਅਤੇ ਆਹ ਸਰਕਾਰ ਨੂੰ ਚਾਹੀਦਾ ਜਿਹੜਾ ਵੀਹ ਡਾਲਰ ਦੀ ਇਹਨਾਂ ਨੇ ਮੰਗ ਰੱਖੀ ਆ, ਉਹ ਨਹੀਂ ਰੱਖਣੀ ਚਾਹੀਦੀ। ਆਪਾਂ ਫਿਰ ਆਮ ਸੰਗਤ ਜਾ ਸਕਦੀ ਦਰਸ਼ਨ ਕਰਨ। ਹਾਂਜੀ।
ਕਿੰਨਾ ਕੁ ਵਧੀਆ ਲੱਗਾ ਵੀ ਜਿਹੜੀ ਦਰਸ਼ਨ ਕਰਕੇ ਅੱਜ?
ਹਾਂਜੀ, ਬਹੁਤ ਵਧੀਆ। ਇੱਥੇ ਦੂਰਬੀਨਾਂ ਰੱਖੀਆਂ ਇਹਨਾਂ ਨੇ ਹਾਈਟੈਕ, ਵਧੀਆ ਦਰਸ਼ਨ ਹੋ ਜਾਂਦੇ ਇਹਨਾਂ। ਹਾਂਜੀ, ਸਰਕਾਰ ਨੂੰ ਉਹਦੇ ਲਈ ਕੋਈ ਉੱਦਾਂ ਦਾ ਤਿਆਰ ਕਰਨੀ ਚਾਹੀਦੀ ਵਿਧੀ ਵੀ ਪਾਸਪੋਰਟ ਦੀ ਲੋੜ ਨਾ ਪਵੇ, ਆਮ ਸੰਗਤ ਜਾ ਸਕੇ ਦਰਸ਼ਨ ਕਰਨ। ਹਾਂਜੀ।
ਠੀਕ ਹੈ।
ਇਹ ਅਸੀਂ ਗੁਰਦਾਸਪੁਰ ਜ਼ਿਲ੍ਹੇ ਤੋਂ ਆਏ ਹਾਂ ਜੀ। ਇੱਥੇ ਗੁਰੂ ਸਾਹਿਬ ਦੇ ਦਰਸ਼ਨਾਂ ਲਈ ਆਏ ਹਾਂ ਜੀ।
ਕਿਵੇਂ ਦਾ ਲੱਗਾ ਜੀ ਇੱਥੇ?
ਬਹੁਤ ਵਧੀਆ ਜੀ, ਇਹ ਬਹੁਤ ਵਧੀਆ ਉਪਰਾਲਾ ਆਪਣੀ ਗੋ ਇੰਡੀਅਨ ਗੌਰਮੈਂਟ ਦਾ ਅਤੇ ਪਾਕਿਸਤਾਨ ਗੌਰਮੈਂਟ ਦਾ। ਬਹੁਤ ਜਿਵੇਂ ਕੋਈ ਬੰਦੇ ਦਰਸ਼ਨ ਨਹੀਂ ਕਰ ਸਕਦੇ, ਉਹ ਪਾਸਪੋਰਟ ਰਾਹੀਂ ਵੀ ਦਰਸ਼ਨ ਕਰ ਸਕਦੇ ਆ। ਉਹ ਫੋਰਨ ਦੇ ਬੰਦੇ ਆਉਂਦੇ, ਉਹ ਵੀ ਦਰਸ਼ਨ ਕਰ ਸਕਦੇ ਆ। ਦੂਰੋਂ ਦੂਰੋਂ ਇੱਥੇ ਦੁਨੀਆ ਆਉਂਦੀ ਹੈ ਜੀ।
ਜਿਹੜੀਆਂ ਦੂਰਬੀਨਾਂ ਲਗਾਈਆਂ ਗਈਆਂ, ਉਹਨੂੰ ਕਿਵੇਂ ਦੇਖਦੇ ਹੋ ਜੀ ਇੱਥੇ ਜਿਹੜੀ?
ਬਹੁਤ ਅੱਛਾ ਜੀ, ਇਹ ਡੀ ਸੀ ਸਾਹਿਬ ਦਾ ਬਹੁਤ ਵਧੀਆ ਉਪਰਾਲਾ ਹੈ। ਜੇ ਕੋਈ ਬਜ਼ੁਰਗ ਬੰਦਾ ਆਉਂਦਾ ਇੱਥੋਂ ਤੱਕ ਦਰਸ਼ਨ ਕਰਨ ਲਈ, ਉਹ ਦੇਖ ਸਕਦਾ ਜੀ।
ਜਿਹੜੀ ਵੀਹ ਡਾਲਰ ਦੀ ਸ਼ਰਤ ਰੱਖੀ ਗਈ ਆ, ਉਹ ਕਿੱਦਾਂ ਦੇਖਦੇ ਹੋ ਜੀ?
ਉਹ ਦੇਖੋ ਸਰ, ਉਹ ਤੇ ਦੋਵਾਂ ਕੰਟਰੀਆਂ ਦੀ ਆਪਣੀ ਸ- ਸਹਿਮਤੀ ਨਾਲ ਹੋਇਆ, ਕਿਉਂਕਿ ਇਹਦੇ ਉਹਨਾਂ ਦੀ ਵੀ ਕੋਈ ਮਜਬੂਰੀ ਹੈ, ਇਸ ਕਰਕੇ ਇਹਦੇ ਗੌਰਮੈਂਟਾਂ ਦੀ ਸਹਿਮਤੀ ਨਾਲ ਹੋਇਆ ਜੀ।